ਸਤਿ ਸ਼੍ਰੀ ਅਕਾਲ ਜੀ। ਅ, ਜਿਵੇਂ ਕਿ ਅਸੀਂ ਪਹਿਲਾਂ ਫਤਿਹਗੜ੍ਹ ਸਾਹਿਬ ਦਾ ਸਾਡੇ ਕੋਆਰਡੀਨੇਟਰ ਸੀ ਹਰਦੀਪ ਸਿੰਘ ਜੀ, ਉਹਦੇ ਬਾਰੇ ਗੱਲ ਕੀਤੀ ਸੀ। ਉਹਨਾਂ ਨੇ ਪੂਰਾ ਇੱਕ ਬਲਾਕ ਖਮਾਣੋ ਜਿਹੜੇ ਉਹਨੇ ਪੰਜ ਬਲਾਕਾਂ 'ਚੋਂ ਕਵਰ ਕੀਤਾ ਐਂਡ ਟੂ ਐਂਡ। ਇਸੇ ਤਰ੍ਹਾਂ ਹੀ ਸਾਡੇ ਜਿਹੜੀ ਟੀਮ ਹੈਗੀ ਆ ਪਟਿਆਲੇ ਜ਼ਿਲ੍ਹੇ ਨੂੰ ਕਵਰ ਕਰਦੀ ਆ। ਸਾਡੇ ਨਾਲ ਕਮਲਪ੍ਰੀਤ ਜੀ ਨਾਲ ਹੈਗੇ ਆ। ਉਹਨਾਂ ਨੇ ਰਾਜਪੁਰਾ ਜਿਹੜਾ ਬਲਾਕ ਹੈਗਾ ਜ਼ਿਲ੍ਹੇ ਪਟਿਆਲੇ ਦਾ, ਉਹਦੇ ਪੂਰੇ ਐਂਡ ਟੂ ਐਂਡ ਪਿੰਡਾਂ ਦੇ ਸਰਵੇ ਕਰਕੇ ਲੈਂਡ ਨੂੰ ਆਇਡੈਂਟੀਫਾਈ ਕੀਤੀ ਆ। ਮੇਰੇ ਨਾਲ ਕਮਲ ਜੀ ਮੁਝੇ। ਕਮਲ ਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਸਰ ਜੀ।
ਤੇ ਇਹ ਮੈਨੂੰ ਦੱਸੋ ਵੀ ਆ ਜਿਹੜਾ ਇਹ ਜ਼ਿਲ੍ਹਾ ਹੈਗਾ, ਇਹਦੇ ਕਿੰਨੇ ਕੁ ਪਿੰਡ ਆ, ਕਿੰਨੇ ਸਰਵੇ ਹੈਗੇ, ਕਿੰਨੀ ਸਾਡੀ ਆਲਰੇਡੀ ਪਲਾਂਟਿੰਗ ਹੋ ਰੱਖੀ ਹੈ?
ਸਰ, ਇਸ ਬਲੋਕ ਦੇ ਜੇ ਅਸੀਂ ਰਾਜਪੁਰੇ ਬਲੋਕ ਦੇ ਦੇਖੀਏ ਤਾਂ ਸਾਡੇ ਕੋਲ ਪਚਾਨਵੇਂ ਪਿੰਡ ਨੇ, ਜਿਨ੍ਹਾਂ ਚੋਂ ਅਸੀਂ ਦੋ ਸਾਲਾਂ ਦੇ ਵਿੱਚ ਤੇਤੀ ਪਿੰਡਾਂ 'ਚ ਆਪਣੀ ਪਲਾਂਟੇਸ਼ਨ ਕਰ ਚੁੱਕੇ ਹਾਂ।
ਠੀਕ ਹੈ।
ਤੇ ਤਕਰੀਬਨ ਤਕਰੀਬਨ ਸਰ ਪੰਤਾਲੀ ਤੋਂ ਛਿਆਲੀ ਪਿੰਡ ਨੇ ਜਿਹੜੇ ਜਿਨ੍ਹਾਂ ਦੀ ਅਸੀਂ ਅੱਗੇ ਸਰਵੇ ਹੋ ਚੁੱਕਿਆ ਹੈ ਤੇ ਜਿਨ੍ਹਾਂ ਤੇ ਅਸੀਂ ਅੱਗੇ ਨੈਕਸਟ ਟਾਈਮ 'ਚ ਅਸੀਂ ਪਲਾਂਟੇਸ਼ਨ ਕਰਨੀ ਹੈ ਜੀ।
ਠੀਕ ਹੈ। ਇੱਕ ਅ, ਤਾਂ ਕਮਲ ਇਹ ਸੀ, ਜਿਵੇਂ ਹੁਣ ਇਹ ਇਲਾਕਾ ਜਿਹੜਾ ਹੈਗਾ ਇੰਡਸਟਰੀ ਦੇ ਨੇੜੇ ਆ, ਹੋਟਲ ਇੰਡਸਟਰੀ ਬਹੁਤ ਆ, ਜਿਵੇਂ ਆਪਣੀ ਇੱਥੇ ਦੇਖੀ ਆ ਮੋਹਾਲੀ ਨੇੜੇ, ਇਹ ਚੈਲੰਜ ਕੀ ਆ ਰਿਹਾ ਇਸ ਵਿੱਚ?
ਜੀ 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 ਸਰ, ਇੱਥੋਂ ਦੇਖੋ, ਇੱਕ ਤਾਂ ਸਭ ਤੋਂ ਪਹਿਲੀ ਗੱਲ ਜਿਹੜਾ ਸਭ ਤੋਂ ਸਾਨੂੰ ਚੈਲੰਜ ਹੈ ਸਰ, ਉਹ ਹੈਗਾ ਇਹ ਪਾਣੀ। ਪਾਣੀ ਸਰ ਬਹੁਤ ਡੂੰਘਾ ਚਲਿਆ ਗਿਆ ਜੀ। ਦੇਖੋ, ਇੱਕ ਜੇ ਅਸੀਂ ਬੂਟਾ ਲਗਾਉਂਦੇ ਹਾਂ ਤਾਂ ਉਹ ਉਸ ਤੋਂ ਸਭ ਤੋਂ ਜਿਹੜਾ ਸਾਨੂੰ ਚੈਲੰਜ ਆਉਂਦਾ ਕਿ ਉਹਨੂੰ ਪਾਣੀ ਦੇ ਕੇ ਉਹਨੂੰ ਪਾਲਣਾ ਹੁੰਦਾ ਹੈ ਜੀ।
ਹਾਂਜੀ।
ਬਟ ਪਾਣੀ ਦੀ ਇੰਨੀ ਜ਼ਿਆਦਾ ਪ੍ਰੋਬਲਮ ਹੈ ਕਿ ਇੱਥੇ ਇਸ ਇਲਾਕੇ ਦੇ ਵਿੱਚ ਜਿਹੜੀ ਫਸਲਾਂ ਫਸਲਾਂ ਵਾਸਤੇ ਪਾਣੀ ਪੂਰਾ ਨਹੀਂ ਪੈ ਰਿਹਾ ਸਰ। ਤੇ ਹੁਣ ਉਹ ਜਿੰਨਾ ਕਿ ਸਾਨੂੰ ਬੂਟੇ ਨੂੰ ਪ੍ਰੋਬਲਮ ਆ ਰਹੀ ਹੈ, ਉਹ ਇਹੀ ਹੈ ਕਿ ਸਭ ਤੋਂ ਪਾਣੀ ਦੀ ਆ ਰਹੀ ਹੈ ਜੀ।
ਤੇ ਇਹ ਕਿੱਥੋਂ, ਜਿਵੇਂ ਹੁਣ ਮੰਨ ਲਓ ਕੋਈ ਜ਼ਮੀਨਾਂ ਖੇਤਾਂ ਉਹ ਕਿੱਥੋਂ ਲੈਂਦੇ ਆ ਪਾਣੀ?
ਸਰ, ਹੁਣ ਜਿਹੜਾ ਰਾਜਪੁਰੇ ਦੇ ਵਿੱਚ ਇੱਕ ਸਾਈਡ ਘੱਗਰ ਜਾ ਰਿਹਾ ਜੀ, ਘੱਗਰ ਤੋਂ ਹੀ ਪਾਣੀ ਮੋਸਟਲੀ ਚੱਕ ਰਹੇ ਨੇ ਜੀ। ਤੇ ਹੁਣ ਜਿਹੜੀ ਰਾਜਪੁਰੇ ਤੋਂ ਬਨੂੜ ਜਿਹੜੀ ਨਹਿਰ ਜਾ ਰਹੀ ਹੈ, ਉਹ ਵੀ ਘੱਗਰ ਤੋਂ ਹੀ ਜਾ ਰਿਹਾ ਹੈ ਜੀ।
ਠੀਕ ਹੈ, ਉੱਥੋਂ। ਤੇ ਬਾਕੀ ਜਿਹੜਾ ਵੈਸੇ ਕਿੰਨੇ ਫੁੱਟ ਡੂੰਘਾ ਚੱਲਿਆ ਗਿਆ ਵੀ ਜਿਹੜੇ ਹੁਣ ਮੰਨ ਲਓ ਜਿਹੜੀ ਇੰਡਸਟਰੀ ਹੈ, ਜਿਵੇਂ ਮੰਨ ਲਓ ਕੋਈ ਅ, ਕੋਈ ਕਲੋਨੀ ਕੱਢਦੀ ਹੈ ਜਾਂ ਕੋਈ ਹੋਟਲ ਬਣਦਾ ਹੈਗਾ, ਉਹ ਕਿੰਨਾ ਕੁ ਡੂੰਘਾ ਪਾਣੀ ਲੈ ਰਿਹਾ ਇਸ ਇਸ ਟਾਈਮ?
ਹਾਂਜੀ ਸਰ, ਜੇ ਜੇ ਜਿੱਦਾਂ ਅਸੀਂ ਜੇ ਮੋਹਾਲੀ ਵਾਲੀ ਸਾਈਡ ਜਾ ਕੇ ਦੇਖੀਏ ਤਾਂ ਜਿਹੜਾ ਉਹਨਾਂ ਦਾ ਪਾਣੀ ਦੀ ਡੂੰਘਾਈ ਹੈ ਉਹ ਹੈਗੀ ਹੈ ਜੀ ਸੋਲਾਂ ਸੌ ਫੁੱਟ।
ਅੱਛਾ,
ਸੋਲਾਂ ਸੌ ਫੁੱਟ ਤੋਂ ਪਲੱਸ ਹੀ ਹੈ ਜਿਹੜਾ ਉਹ ਪਾਣੀ ਉਹ ਜਿਹੜਾ ਉੱਥੋਂ ਚੱਕ ਰਹੇ ਨੇ ਉਹ, ਠੀਕ ਹੈ।
ਠੀਕ ਹੈ।
ਤੇ ਜੇ ਅਸੀਂ ਆਪਣੇ ਖੇਤਾਂ ਬਾਰੇ ਦੇਖੀਏ ਤਾਂ ਖੇਤਾਂ ਦਾ ਛੇ ਸੌ ਤਾਂ ਸਰ ਫੇਲ ਹੋ ਚੁੱਕੇ ਨੇ, ਅੱਠ ਸੌ ਅੱਠ ਸੌ ਪਲੱਸ ਹੀ ਜਾ ਰਹੇ ਨੇ ਜਿਹੜੇ ਖੇਤਾਂ ਵਾਸਤੇ ਵੀ ਪਾਣੀ ਟਿਊਬਵੈਲ ਯੂਜ਼ ਕਰਦੇ ਨੇ।
ਮਤਲਬ ਕਹਿੰਦਾ ਜੇ ਅੱਜ ਤੁਸੀਂ ਆਪਦੇ ਖੇਤਾਂ ਵਾਸਤੇ ਥੱਲੋਂ ਛੇ ਸੌ ਫੁੱਟ ਤੇ ਪਾਣੀ ਵੀ ਕੱਢਦੇ ਹੋ, ਦੋ ਸਾਲ ਬਾਅਦ ਇਹ ਨਹੀਂ ਪਤਾ ਸੱਤ ਸੌ ਚਲਾ ਜਾਵੇ, ਅੱਠ ਸੌ, ਤੁਹਾਨੂੰ ਬਾਰ-ਬਾਰ ਮੋਟਰਾਂ ਬਦਲਣੇ।
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ।
ਇਸੇ ਕਰਕੇ ਜਿਹੜਾ ਤੁਹਾਡਾ ਖੇਤੀ ਜਿਹੜੀ ਹੈ, ਤੁਸੀਂ ਘੱਗਰ ਤੋਂ ਹੀ ਸਾਰਾ ਪਾਣੀ ਚੱਕਦੇ ਹੋ।
ਹਾਂਜੀ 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 ਸਰ।
ਤੇ ਹੋਰ ਕੋਈ ਕਮਲ ਚੈਲੰਜ ਇਸ ਇਸ ਜਿਹੜਾ ਸਿਸਟਮ ਹੈਗਾ?
ਇੱਕ ਸਰ ਇਹ ਧਰਤੀ ਬਹੁਤ ਡਾਕਰ ਹੈ ਜੀ, ਠੀਕ ਹੈ।
ਹਾਂ,
ਇਹਦੇ ਵਿੱਚ ਚਲੋ ਸਾਨੂੰ ਇਹ ਹੁੰਦਾ ਹੈ ਕਿ ਜੇ ਪਾਣੀ ਅਵੇਲੇਬਲ ਹੋ ਜੇ ਤਾਂ ਹਰੇਕ ਚੀਜ਼ ਉੱਥੇ ਉੱਗ ਸਕਦੀ ਹੈ, ਬਟ ਤਾਂ ਇੱਕ ਧਰਤੀ ਡਾਕਰ ਹੋਣ ਕਰਕੇ, ਦੂਜਾ ਪਾਣੀ ਦੇ ਚੈਲੰਜ ਹੋਣ ਕਰਕੇ, ਫਿਰ ਵੀ ਸਰ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਰਿਹਾ ਹੈ ਕਿ ਹੁਣ ਆਪਾਂ ਤੇਤੀ ਪਿੰਡਾਂ 'ਚ ਆਪਣੀ ਆਲਮੋਸਟ ਪਲਾਂਟੇਸ਼ਨ ਹੋ ਚੁੱਕੀ ਹੈ ਤੇ ਬਹੁਤ ਵਧੀਆ ਚੱਲ ਰਹੀ ਹੈ। ਤੇ ਅਸੀਂ ਨੈਕਸਟ ਜਿਹੜੇ ਪੰਤਾਲੀ ਛਿਆਲੀ ਪਿੰਡ ਨੇ, ਅਸੀਂ ਉਹਨਾਂ 'ਚ ਕਰਨੀ ਹੈ ਜੀ।
ਧੰਨਵਾਦ ਕਮਲ। ਤੇ ਬਾਕੀ ਦੱਸਣਾ ਚਾਹਾਂਗੇ, ਇਹ ਦੇਖੋ ਇੰਨੇ ਟਫ ਇਲਾਕੇ ਹੈਗੇ, ਸਾਡੀ ਜਿਹੜੀ ਟੀਮਾਂ ਹੈਗੀਆਂ ਗਰਾਊਂਡ ਦੀਆਂ, ਉਹ ਪੂਰੀ ਮਿਹਨਤ ਕਰਕੇ ਅ, ਲਗਾਤਾਰ ਜੀ ਆਰ ਐਸ ਨਾਲ ਮੂਵ ਕਰਕੇ, ਏ ਪੀ ਓ ਨਾਲ ਮਿਲ ਕੇ, ਜਿਹੜੀ ਐਡਮਿਨਿਸਟ੍ਰੇਸ਼ਨ ਸਾਰੀ ਹੈਗੀ ਆ ਉਹਨਾਂ ਨਾਲ ਮਿਲ ਕੇ ਕੰਮ ਕਰਦੇ ਆ।
ਮਤਲਬ ਦਿਨ ਰਾਤ ਅਸੀਂ ਇੱਕ ਕੀਤਾ ਹੋਇਆ, ਕੋਸ਼ਿਸ਼ ਚੱਲ ਰਹੀ ਹੈ ਵੀ ਜਿੱਥੇ ਸਾਨੂੰ ਜਗ੍ਹਾ ਮਿਲ ਜੇ, ਜਿਹੜੇ ਪਿੰਡ ਵਿੱਚ ਚਾਹੇ ਉਹ ਜਿਹੜਾ ਪਾਣੀ ਘੱਗਰ ਤੋਂ ਲਾਇਆ ਜਾਵੇ, ਚਾਹੇ ਉਹ ਚਾਹੇ ਉਹ ਅਸੀਂ ਟੋਬ ਟੋਭੇ ਤੋਂ ਪਾਣੀ, ਕਿਉਂਕਿ ਪਾਣੀ ਦਾ ਸਾਧਨ ਕੋਈ ਹੈ ਨਹੀਂ ਗਾ, ਨਾ ਤਾਂ ਪਾਈਪ ਲਾਈਨ, ਨਾ ਕੋਈ ਬੋਰ ਉੱਥੇ ਹੈਗਾ, ਨੋਨ ਨੈਚੁਰਲ ਜਿਹੜਾ ਹੈਗਾ ਸਿਸਟਮ, ਤਾਂ ਸਾਰਾ ਸਾਨੂੰ ਮਤਲਬ ਉੱਥੋਂ ਪਾਣੀ ਨੂੰ ਕਰਨਾ ਕੈਰੀ ਕਰਨਾ ਪੈਂਦਾ। ਮਨਰੇਗਾ ਦੀ ਸਪੋਰਟ ਨਾਲ ਅਸੀਂ ਸਾਰਾ ਉੱਥੋਂ ਫਿਰ ਬੂਟਿਆਂ ਨੂੰ ਪਾਲਦੇ ਹਾਂ। ਤਾਂ ਮਕਸਦ ਇਹੀ ਸੀ ਵੀ ਇਹ ਛੱਡਣ ਦੀ ਬਜਾਏ ਅਸੀਂ ਇਹ ਕੋਸ਼ਿਸ਼ ਕੀਤੀ ਵੀ ਕਿੰਨੀ ਮਿਹਨਤ, ਕਿੰਨੀ ਮਰਜ਼ੀ ਮਿਹਨਤ ਕਰਨੀ ਪਵੇ, ਇੱਥੇ ਇਲਾਕੇ ਇਸ ਇਲਾਕੇ ਵਿੱਚ ਅਸੀਂ ਗਰੀਨਰੀ ਕਰਨੀ ਹੈਗੀ ਆ। ਇਸ ਕਰਕੇ ਜਿਹੜੀ ਸਾਡੀ ਟੀਮਾਂ ਹੈਗਾ ਲਗਾਤਾਰ ਪੰਜਾਬ ਦੇ ਜਿਹੜੇ ਇਲਾਕੇ ਹੈਗੇ ਆ ਉਹਨਾਂ ਨੂੰ ਗਰੀਨ ਕਰਨ 'ਚ ਲੱਗੀ ਹੋਈ ਆ। ਬਾਕੀ ਹੋਰ ਵੀ ਜਦੋਂ ਸਾਡੀਆਂ ਹੋਰ ਟੀਮਾਂ ਬਲਾਕ ਲੈਵਲ 'ਤੇ ਪਿੰਡ ਪਿੰਡ ਟੂ ਪਿੰਡ ਜਾ ਕੇ ਕਵਰ ਕਰ ਲੈਣਗੇ ਸਾਰੇ, ਉਹਨਾਂ ਨਾਲ ਵੀ ਚਰਚਾ ਕਰਾਂਗੇ। ਅਤੇ ਬੇਨਤੀ ਇਹੀ, ਆਓ ਸਰ ਰਲ ਮਿਲ ਕੇ ਇਕੱਠੇ ਹੋਈਏ। ਜਿਹੜੀ ਪੰਜਾਬ ਦੀ ਧਰਤੀ ਹੈਗੀ ਆ, ਦੇਖੋ ਅਸੀਂ ਕਹਿੰਦੇ ਹਾਂ ਸਾਰੇ ਦਰਿਆਵਾਂ ਦੀ ਧਰਤੀ ਹੈ, ਸਾਡੇ ਕੋਲ ਪਾਣੀ ਬਹੁਤ ਆ। ਤੁਸੀਂ ਇੱਕ ਪਾਸਾ ਦੇਖੋ, ਇੱਧਰ ਮੋਹਾਲੀ ਰਾਜਪੁਰਾ ਜਿਹੜਾ ਹੈਗਾ, ਇੱਧਰਲਾ ਇਲਾਕਾ ਹੈਗਾ, ਸ਼ੰਭੂ ਇਲਾਕਾ ਹੈਗਾ, ਬਿਲਕੁਲ ਪਾਣੀ ਨੀਵਾਂ ਜਾ ਚੁੱਕਿਆ, ਇਹ ਰੈੱਡ ਅਲਰਟ ਹੋ ਗਿਆ, ਮਤਲਬ ਰੈੱਡ ਰੈੱਡ ਜ਼ੋਨ ਚਲਾ ਗਿਆ। ਐਂ ਤੁਸੀਂ ਮਤਲਬ ਜਦੋਂ ਫਾਜ਼ਿਲਕਾ ਮੂਵ ਕਰ ਜਾਓਗੇ ਪਰਲੇ ਪਾਸੇ ਨੂੰ, ਉੱਥੇ ਪਾਣੀ ਜਿਹੜਾ ਸ਼ੋਰੇ ਵਾਲਾ ਪਾਣੀ ਹੈ, ਖਾਰਾ ਪਾਣੀ ਹੈ ਜਾਂ ਸਾਰਾ ਉਹ ਸਿੱਧਾ ਧਰਤੀ ਨੂੰ ਲੱਗਦਾ, ਸਾਰੀਆਂ ਨਹਿਰਾਂ 'ਤੇ ਡਿਪੈਂਡੈਂਟ ਹੈਗਾ। ਵੀ ਜਿਹੜੇ ਇਹ ਇਲਾਕੇ ਹੈਗੇ ਇਹ ਉਦੋਂ ਹੀ ਸੈੱਟ ਹੋਣਗੇ ਜਦੋਂ ਅਸੀਂ ਵੱਧ ਤੋਂ ਵੱਧ ਰੁੱਖ ਲਾ ਕੇ ਸਾਡੀ ਨੈਚੁਰਲ ਜਿਹੜੀ ਵਰਖਾ ਹੈਗੀ ਆ, ਕੁਦਰਤੀ ਜਿਹੜੇ ਰੂਪ 'ਚ ਵਰਖਾ ਪਊਗੀ, ਉਹ ਸਾਡਾ ਪਾਣੀ ਦਾ ਪੱਤਨ ਵੀ ਉੱਤੇ ਚੱਕੂ ਚੱਕੂਗੀ ਅਤੇ ਸਾਡੇ ਜਿਹੜੇ ਬੂਟੇ ਲਾਉ ਲਾਵਾਂਗੇ ਉਹਨਾਂ ਨਾਲ ਵੀ ਸਾਰੇ ਸਹਾਇ ਹੋਣਗੇ। ਅਤੇ ਆਓ ਸਰ ਰਲ ਮਿਲ ਕੇ ਇਕੱਠੇ ਹੋਈਏ। ਪੰਚਾਇਤਾਂ ਨੂੰ ਬੇਨਤੀ ਆ ਵੀ ਇੱਕ ਗ੍ਰਾਮ ਰੁਜ਼ਗਾਰ ਸੇਵਕਾਂ ਨੂੰ ਬੇਨਤੀ ਆ, ਸਾਡੀਆਂ ਸਾਰੀਆਂ ਟੀਮਾਂ ਮਾਲਵੇ 'ਚ ਜੁੜੀਆਂ ਹੋਈਆਂ, ਉਹਨਾਂ ਦਾ ਤੁਸੀਂ ਸਾਥ ਦਿਓ, ਪਿੰਡ ਪਿੰਡ ਸਰਵੇ ਕਰਾਓ ਅਤੇ ਪਿੰਡ ਪਿੰਡ ਝਿੜੀਆਂ ਲਾਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।